ਤੇ ਵੋਟਾਂ ਪੈ ਰਹੀਆਂ ਆ ਤੇ ਇੱਧਰ ਇਹ ਪ੍ਰਸ਼ਾਦੇ ਛਕ ਰਹੇ ਆ। ਹਾਂਜੀ, ਇੱਧਰ ਬਣ ਗਈ ਕਹਿੰਦੇ ਪੂਰੀ, ਚਨੇ ਵੀ ਤਿਆਰ। ਅੱਜ ਅਸੀਂ ਲੱਗੇ ਹਾਂ ਘਰ ਦੀ ਸਫਾਈ ਕਰਨ। ਮੰਮਾ ਜੀ ਤਾਰਾਂ ਨਾਲ ਖੇਡ ਰਹੇ ਆ। ਤੁਸੀਂ ਦੇਖ ਸਕਦੇ ਹੋ ਕੰਧਾਂ ਤੇ ਅਸੀਂ ਲਾਈਟਾਂ ਲਵਾਈਆਂ ਇਹ ਵਾਲੀਆਂ। ਤੇ ਹੁਣ ਅਸੀਂ ਚੱਲੇ ਆ ਕਾਲਜ ਤੇ ਵੋਟਾਂ ਕਰਕੇ ਮੇਰੀ ਡਿਊਟੀ ਲੱਗੀ ਹੋਈ ਆ ਤੇ ਅੱਜ ਵੋਟਸ ਡੇ ਆ, ਤੋ ਅਸੀਂ ਹੁਣ ਉੱਥੇ ਚੱਲੇ ਆ। ਸੋ ਚਲੋ ਉੱਥੇ ਮਿਲਦੇ ਆ ਤੁਹਾਨੂੰ। ਹੁਣ ਅਸੀਂ ਪਹੁੰਚ ਗਏ ਆ ਤੇ ਵੋਟਾਂ ਪੈ ਰਹੀਆਂ ਆ ਤੇ ਇੱਧਰ ਇਹ ਪ੍ਰਸ਼ਾਦੇ ਛਕ ਰਹੇ ਆ। ਤੇ ਹੁਣ ਆਪ ਆਂਦੇ ਆ, ਥੋੜ੍ਹੇ ਥੋੜ੍ਹੇ ਕਰਕੇ ਆਂਦੇ ਆ ਵੋਟਾਂ ਪਾਉਣ। ਤੇ ਸਾਡੇ ਕੋਲ ਜੀ ਆ ਪੈ ਰਹੀਆਂ ਆ। ਆ ਵਰਤਾ ਰਹੇ ਆ, ਪਰ ਮਿੱਠਾ ਬਹੁਤ ਆ। ਪਾਣੀ ਵੀ ਆ ਕੇ ਕਹਿੰਦੇ ਠੰਡਾ ਠੰਡਾ ਪਾਣੀ ਦਿਓ ਤੇ ਪਾਣੀ ਪੀ ਰਹੇ ਆ। ਹਾਂਜੀ, ਹਾਂਜੀ। ਤੇ ਤੁਸੀਂ ਵੀ ਬਣਾ ਰਹੇ ਹੋ ਆਪਣੇ ਅੰਦਰ, ਅਸੀਂ ਇੱਧਰ ਬਣਾ ਰਹੇ ਹਾਂ। ਜਾਣਦੇ ਆ ਅੰਕਲ ਤੇ ਹੁਣ ਉੱਧਰ ਜਾ ਰਹੇ ਆ। ਪਾਣੀ ਉੱਧਰ ਛਬੀਲ ਦਾ ਲੱਗਾ ਹੋਇਆ ਆ ਤੇ ਪਿਲਾਇਆ ਜਾ ਰਿਹਾ ਆ। ਇੱਧਰ ਰਿਪੋਰਟਰ ਜੀ ਪੁੱਛ ਰਹੇ ਆ ਕੀ ਕੀ ਹੋ ਰਿਹਾ ਆ। ਤੇ ਪਹਿਲਾਂ ਸਾਨੂੰ ਇਹ ਅੰਕਲ ਜੀ ਲੱਗੇ ਆ ਰੋੜੀ ਜੀ, ਐਨ ਉੱਦਾਂ ਦੇ ਆ, ਐਨ ਉਹਨਾਂ ਦੇ ਹਲਕੇ ਆ, ਤਾਂ ਸਾਨੂੰ ਲੱਗਾ ਰੋੜੀ ਜੀ ਆ, ਪਰ ਬਾਅਦ 'ਚੋਂ ਪਤਾ ਲੱਗਾ ਤਾਂ ਅੰਕਲ ਆ। ਤੇ ਇੱਧਰ ਪੁਲਿਸ ਅੰਕਲ ਜੀ ਖੜ੍ਹੇ ਆ, ਦੇਖ ਰਹੇ ਆ ਕੌਣ ਆ ਰਿਹਾ, ਕੌਣ ਜਾ ਰਿਹਾ ਆ। ਇੱਧਰ ਆਂਟੀਆਂ ਵੋਟ ਪਾਉਣ ਆ ਰਹੇ ਆ। ਤੇ ਇੱਕ ਵਾਰ ਪਹਿਲਾਂ ਤਾਂ ਆਂਟੀਆਂ ਆਈਆਂ ਸੀ, ਉਹ ਪਹਿਲਾਂ ਰਿਪੋਰਟਰ ਜੀ ਉਹਨਾਂ ਤੋਂ ਪੁੱਛਣ ਲੱਗੇ ਤੇ ਉਹ ਬਾਅਦ 'ਚੋਂ ਉਹਨਾਂ ਨੂੰ ਦੇਖ ਕੇ ਪਹਿਲਾਂ ਹੀ ਭੱਜ ਗਏ, ਦੂਜੇ ਪਾਸੇ ਤੋਂ ਨਿਕਲ ਗਏ, ਉਹ ਸ਼ਰਮਾ ਗਏ ਸੀਗੇ। ਤੇ ਹੁਣ ਲੰਚ ਆ ਗਿਆ, ਹੁਣ ਸਾਰਿਆਂ ਨੂੰ ਲੰਚ ਫੜਾ ਕੇ ਤੇ ਫਿਰ ਅਸੀਂ ਛਕਦੇ ਹਾਂ। ਹੁਣ ਰੋਟੀ ਆ ਗਈ ਆ ਦੁਪਹਿਰ ਦੀ ਤੇ ਹੁਣ ਖਾਣ ਲੱਗੇ ਦੁਪਹਿਰ ਦੀ ਰੋਟੀ। ਹੁਣ ਲੋਕੀ ਅੰਮ੍ਰਿਤਸਰ ਵੋਟ ਪਾ ਕੇ ਆ ਰਹੇ ਆ। ਵੋਟ ਪਾਉਣ ਦਾ ਹੱਕ ਸਾਰਿਆਂ ਦਾ ਹੈ, ਇਸ ਲਈ ਉਹ ਆਪਣਾ ਹੱਕ ਨਹੀਂ ਛੱਡਣਾ ਚਾਹੁੰਦੇ, ਇਸ ਲਈ ਵੋਟ ਪਾਉਣ ਆਏ ਆ। ਵੀ ਚੇਅਰ ਤੇ ਉਹਨਾਂ ਨੂੰ ਬਿਠਾ ਲਿਆ।
ਬਹਿ ਜਾਣਾ ਤੇ ਇਹਨੂੰ ਘੁੰਮ ਕੇ ਪਰਲੇ ਪਾਸੇ ਨੂੰ ਘੁਮਾ ਦੇ।
ਹਾਂਜੀ, ਅੱਜ ਅਸੀਂ ਬਣਾਉਣੇ ਆ ਚਨੇ ਤੇ ਇੱਧਰ ਅਸੀਂ ਭੇ ਕੇ ਰੱਖ ਲਏ ਆ ਚਨੇ। ਦੇਖ ਸਕਦੇ ਹੋ ਕਿੱਦਾਂ ਖਿਲੇ ਪਏ ਆ। ਤੇ ਬਾਅਦ 'ਚ ਇਹਦੇ ਸਬਜ਼ੀ ਬਣਾਉਣੀ ਆ ਅਸੀਂ। ਤੇ ਦੇਖੋ, ਤੇ ਹੁਣ ਇੱਧਰ ਪਿਆਜ਼ ਕੱਟੇ ਹੋਏ ਆ ਤੇ ਟਮਾਟਰ ਆ, ਆਲੂ ਆ। ਤੇ ਆਹ ਪਿਆਜ਼ ਕੱਟ ਲਏ ਆ ਅਸੀਂ ਤੇ ਇਹਦੇ ਤੜਕਾ ਲਾਵਾਂਗੇ ਅਸੀਂ। ਤੇ ਆਹ ਲਸਣ ਆ। ਇੱਧਰ ਜੀ ਰੱਖ ਦਿੱਤੇ ਅਸੀਂ ਕੁੱਕਰ 'ਚ ਚਨੇ ਪਾ ਕੇ ਉਬਲਣੇ ਲਈ। ਤੇ ਇੱਧਰ ਤੜਕਾ ਲਾ ਰਹੇ ਆ ਮੰਮੀ ਜੀ, ਦਾ ਮਸਾਲਾ ਪਾ ਰਹੇ ਆ, ਲੂਣ, ਮਿਰਚ, ਮਸਾਲਾ। ਚਲੋ ਫੇਰ ਤੜਕੇ 'ਚ ਪਾਉਂਦੇ ਹਾਂ ਅਸੀਂ ਸਾਰੇ ਮਸਾਲੇ।
ਹਾਂਜੀ, ਇੱਧਰ ਬਣ ਗਈ ਕਹਿੰਦੇ ਪੂਰੀ। ਚਨੇ ਵੀ ਤਿਆਰ ਹੋ ਗਏ ਆ ਸਾਡੇ ਤੇ ਹੁਣ ਪੂਰੀਆਂ ਬਣਦੀਆਂ ਪਈਆਂ ਆ। ਕਹਿੰਦੇ ਅੱਜ ਛੋਲੇ ਪੂਰੀ ਖਾਵਾਂਗੇ ਤੇ ਮਿਸਤਰੀ ਜੀ ਨੂੰ ਖਿਲਾਵਾਂਗੇ ਤੇ ਬਣ ਰਹੀਆਂ।
ਬਹਿਰੇ ਨੂੰ ਵੀ ਖਿਲਾਈ।
ਹਾਂਜੀ, ਅੱਠ ਬੰਦਿਆਂ ਦੀ ਰੋਟੀ ਬਣੀ ਕਿਉਂਕਿ ਵੋਟਾਂ ਕਰਕੇ ਟੈਂਟ ਲੱਗਦੇ ਆ ਥਾਂ ਥਾਂ ਤੇ।
ਫੁੱਲ ਕੇ ਆਉਂਦੀਆਂ।
ਯਮੀ ਯਮੀ, ਸਾਰਿਆਂ ਦੇ ਮੂੰਹ 'ਚ ਆ ਗਿਆ ਪਾਣੀ ਪਾਣੀ।
ਜੀ, ਕੁੱਕਰ ਭਰ ਕੇ ਬਣਾਇਆ।
ਲੋ ਜੀ, ਹੁਣ ਅਸੀਂ ਛਕਣ ਲੱਗੇ ਆ ਪੂਰੀ ਛੋਲੇ ਤੇ ਹੁਣ ਖਾਂਦੇ ਹਾਂ ਅਸੀਂ ਤੇ ਫਿਰ ਤੁਹਾਨੂੰ ਦੱਸਦੇ ਕਿੱਦਾਂ ਦੀ ਬਣੀ ਆ। ਅੱਜ ਅਸੀਂ ਲੱਗੇ ਹਾਂ ਘਰ ਦੀ ਸਫਾਈ ਕਰਨ। ਮੰਮਾ ਜੀ ਤਾਰਾਂ ਨਾਲ ਖੇਡ ਰਹੇ ਆ, ਖੇਡ ਮਤਲਬ ਸਫਾਈ ਕਰ ਰਹੇ ਆ ਤੇ ਹੁਣ ਮੈਂ ਵੀ ਲੱਗੀ ਹੋਈ ਹਾਂ। ਦੇਖ ਸਕਦੇ ਹੋ ਲਿਬੜੇ ਪਏ ਆ ਅਸੀਂ ਸਾਰੇ ਜਾਣੇ। ਮੈਂ ਆਹ ਦੇਖੋ ਬੱਠਲ 'ਚ ਪਾ ਕੇ ਪਾ ਕੇ ਸੀਮਿੰਟ ਸਾਰਾ ਸਿੱਟ ਰਹੀ ਆ ਬਾਹਰ। ਤੇ ਹੁਣ ਸਫਾਈ ਅੱਜ ਕਰ ਰਹੇ ਆ ਅਸੀਂ ਵਿਹੜੇ ਦੀ ਕਿਉਂਕਿ ਸਾਰਾ ਕੰਮ ਸਾਡਾ ਹੋ ਗਿਆ ਆ। ਮਿਸਤਰੀ ਚਲ ਗਏ ਆ ਛੁੱਟੀ ਤੇ, ਮਤਲਬ ਉਹਨਾਂ ਦਾ ਕੰਮ ਸਾਰਾ ਖਤਮ ਹੋ ਗਿਆ ਆ ਤੇ ਹੁਣ ਅਸੀਂ ਵਿਹੜੇ ਦੀ ਸਫਾਈ ਕਰ ਰਹੇ ਹਾਂ। ਬਹੁਤ ਗੰਦ ਸੀਗਾ ਤੇ ਅੱਜ ਬਸ ਸਫਾਈ ਕਰਦੇ ਰਹਿਣਾ ਅਸੀਂ ਅੱਜ। ਚਲੋ ਫੇਰ ਅੱਜ ਸਫਾਈ ਕਰਦੇ ਆ। ਆਜੋ ਚਲੀਏ ਹੁਣ ਇਹਨੂੰ ਸਿੱਟਣ ਬਾਹਰ। ਹੁਣ ਅਸੀਂ ਚੱਲੇ ਆ ਜੀ ਸਿੱਟਣ ਬਾਹਰ। ਪਾ ਪਾ ਕੇ ਅਸੀਂ ਬਾਹਰ ਬਾਹਰ ਸਿੱਟੀ ਜਾਂਦੇ ਆ, ਮੰਮੀ ਜੀ ਤਾਰਾਂ ਨਾਲ ਖੇਡੀ ਜਾਂਦੇ ਆ ਤੇ ਹੁਣ ਅਸੀਂ ਇੱਥੇ ਸਿੱਟ ਦਿੰਦੇ ਆ ਗਲੀ ਵਿੱਚ, ਗਲੀ 'ਚ ਨਹੀਂ, ਸਾਈਡ ਜਿਹੇ ਨੂੰ। ਮੇਰੇ ਪੈਰਾਂ ਦੀ ਹਾਲਤ ਦੇਖ ਸਕਦੇ ਹੋ, ਬਾਬਾ ਬਣਿਆ ਪਿਆ, ਸਵਾਹ ਵਾਲਾ ਬਾਬਾ, ਸਵਾਹ ਬਾਬਾ। ਮੰਮੀ ਅੱਜ ਡਾਕੂ ਬਣੀ ਹੋਇਆ, ਮੂੰਹ ਲਪੇਟਿਆ ਹੋਇਆ ਆ। ਚਲੋ ਜੀ, ਹੁਣ ਆਹ ਵੀ ਸਾਰਾ ਚੱਕ ਦੇਣਾ ਆ ਅਸੀਂ। ਸਾਰਾ ਵਿਹੜਾ ਸਾਫ਼ ਕਰ ਦਿੱਤਾ ਅਸੀਂ, ਦੇਖ ਸਕਦੇ ਹੋ। ਲਓ, ਅੱਧਾ ਕਾਹਦੇ ਨਹੀਂ ਹੋਇਆ? ਦੇਖੋ ਤਾਂ ਸਾਰਾ ਸਾਫ਼ ਆ। ਉਹ ਤਾਂ ਚੱਕ ਦਵਾਂਗੇ, ਪਹਿਲਾਂ ਆਹ ਚੱਕ ਦਈਏ ਨਾ। ਮੰਮੀ ਜਿਹੜਾ ਆਪਣੇ ਨਾਲ ਕੰਮ ਕਰ ਲੈ, ਡਾਕੂ ਬਣਾ ਤਾ। ਲੋ ਜੀ, ਹੁਣ ਅਸੀਂ ਕੰਮ ਕੁੰਮ ਕਰਕੇ ਫ੍ਰੀ ਹੋ ਕੇ ਚਾਹ ਪੀ ਰਹੇ ਹਾਂ। ਕੰਮ ਤੋਂ ਬਾਅਦ ਚਾਹ ਮਿਲ ਜਾਵੇ, ਫਿਰ ਹੋਰ ਕੀ ਚਾਹੀਦਾ ਬੰਦੇ ਨੂੰ। ਤੇ ਹੁਣ ਅਸੀਂ ਚਾਹ ਪੀਂਦੇ ਹਾਂ ਤੇ ਗਰਮੀ 'ਚ ਵੀ ਚਾਹ ਲਾਜਵਾਬ। ਚਲੋ ਹੁਣ ਪੀਂਦੇ ਕੇ ਫਿਰ ਮਿਲਦੇ ਆ ਤੁਹਾਨੂੰ। ਮੰਮੀ ਜੀ ਨੇ ਗੇਟ ਲਾਤਾ। ਹੁਣ ਇੱਧਰ ਅਸੀਂ ਸਫਾਈ ਕਰਨੀ ਆ। ਇੱਧਰ ਸੀਮਟ ਰੱਖਿਆ ਹੋਇਆ ਸੀ, ਕਿੰਨਾ ਗੰਦ ਪੈ ਗਿਆ। ਨਾਲੇ ਰਾਤੀ ਹਨੇਰੀ ਚੱਲਦੀ ਸੀ, ਉਹਦੇ ਕਰਕੇ ਵੀ ਥੋੜ੍ਹਾ ਗੰਦ ਪੈ ਗਿਆ ਆ। ਤੇ ਹੁਣ ਇੱਧਰੋਂ ਸਾਫ਼ ਕਰੋ। ਮੰਮੀ ਜੀ ਕਹਿੰਦੇ ਚਾਹ ਪੀ ਲਈ, ਚਲੋ ਹੁਣ ਫਿਰ ਤੋਂ ਲੱਗ ਜਾਓ ਕੰਮ ਤੇ। ਇੱਧਰ ਆਂਟੀ ਜੀ ਲੱਗੇ ਹੋਏ ਸਫਾਈ ਕਰਨ ਤੇ ਨਾਲ ਮੰਮਾ ਜੀ ਲੱਗੇ ਆ। ਸਫਾਈ ਹੋ ਰਹੀ ਅੱਜ ਸਾਰੇ ਪਾਸੇ। ਸ਼ਾਬਾਸ਼ ਸ਼ਾਬਾਸ਼ ਮੰਮੀ ਜੀ।
ਨਾਲ ਮੁੰਡਾ ਲੱਗਿਆ ਕੰਮ ਕਰਨ ਦਾ, ਬਹੁਤ ਵਧੀਆ। ਸ਼ਾਬਾਸ਼, ਸ਼ਾਬਾਸ਼। ਸਕਦੇ ਹੋ ਅਸੀਂ ਸਾਰਾ ਸਾਫ਼ ਕਰ ਦਿੱਤਾ ਆ, ਐਨ ਸਫਾਈ ਕਰਤੀ। ਮੰਮੀ ਜੀ ਥੱਕ ਗਏ, ਐਨ ਸਫਾਈ ਕਰਤੀ ਆ। ਲੋ ਜੀ, ਮੰਮੀ ਜੀ ਹੁਣ ਬਣਾਉਣ ਲੱਗੇ ਪਕੌੜੇ। ਕਹਿੰਦੇ ਅੱਜ ਨਿਆਣਿਆਂ ਨੇ ਕੰਮ ਬਹੁਤ ਕਰਾਇਆ ਤਾਂ ਅੱਜ ਮੈਂ ਪਕੌੜੇ ਬਣਾ ਕੇ ਖਿਲਾਉਂਦੀ ਆ। ਦੇਖੋ, ਬਣਾ ਰਹੇ ਆ ਪਕੌੜੇ, ਹੁਣ ਅਸੀਂ ਖਾਵਾਂਗੇ। Thank you ਮੰਮਾ। ਹੁਣ ਖਾਣ ਲੱਗੇ ਅਸੀਂ ਪਕੌੜੇ ਚਿਪਸ ਵਾਲੇ ਤੇ ਹੁਣ ਖਾਂਦੇ ਆ। ਚਲੋ। ਲੋ ਜੀ, ਸਾਰੇ ਹੁਣ ਲਾਈਟਾਂ ਲੱਗ ਗਈਆਂ, ਤੁਸੀਂ ਦੇਖ ਸਕਦੇ ਹੋ ਕੰਧਾਂ ਤੇ ਅਸੀਂ ਲਾਈਟਾਂ ਲਵਾਈਆਂ ਇਹ ਵਾਲੀਆਂ। ਤੇ ਬਾਹਰਲਾ ਵੀ ਤੁਹਾਨੂੰ ਸਾਰਾ ਦਿਖਾ ਦਿੰਦੇ ਆ। ਤੇ ਇੱਧਰ ਵੀ ਲਾਈਆਂ ਆ ਲਾਈਟਾਂ ਤੇ ਇਹ ਇੱਧਰ ਵੀ ਲਾਈਆਂ ਆ। ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀਆਂ। ਤੇ ਹੁਣ ਤੁਹਾਨੂੰ ਬਾਹਰਲਾ ਦਿਖਾਉਂਦੇ ਆ ਸਾਰਾ। ਇਹ ਦੇਖੋ, ਇੱਧਰ ਵੀ ਅਸੀਂ ਲਾਈਟਾਂ ਲਾਤੀਆਂ ਤੇ ਆਹ ਗੇਟ ਲਗਾਇਆ ਅਸੀਂ ਤੇ ਇੱਧਰ ਵੀ ਲਾਈਟ ਲਗਾਤੀ ਆ। ਤੁਹਾਨੂੰ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਆਹ ਅਸੀਂ ਨਵਾਂ ਸ਼ੀਸ਼ਾ ਲਗਾਇਆ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਉਹ ਬਿਜਲੀ ਵਾਲਾ ਹੈ, ਲਾਈਟ ਜਗਦੀ ਇਹਦੇ ਵਿੱਚ। ਆ ਦੇਖੋ, ਵਾਓ, ਲਾਈਟ ਚੇਂਜ ਵੀ ਹੋ ਜਾਂਦੀ ਆ। ਇੱਦਾਂ ਕਿੱਦਾਂ ਦਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਵੀ। ਸੋ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਤੇ ਅੱਗੇ ਤੋਂ ਅੱਗੇ ਨਵੇਂ ਬਲੌਗ ਸਾਰੇ ਅਗਲੇ ਬਲੌਗ ਤੇ ਮਿਲਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।